ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਮੈਂ ਪੋਸਟ ਕਾਫੀ ਦਿਨਾਂ ਬਾਅਦ ਪਾ ਰਿਹਾ। ਮੇਰੀ ਸਿਹਤ ਦੀ ਪ੍ਰੋਬਲਮ ਹੋ ਗਈ ਸੀ ਥੋੜੀ, ਜਿਹਦੇ ਕਰਕੇ ਗੈਪ ਵੱਧ ਗਿਆ। ਮੈਂ ਉਹਦੀ ਮਾਫੀ ਚਾਹੁੰਦਾ। ਤੋ ਹੁਣ ਮੈਂ ਠੀਕ ਹਾਂ, ਵਾਹਿਗੁਰੂ ਬੜੀ ਕਿਰਪਾ ਹੈ। ਤੋ ਮੈਂ ਸੋਚਦਾ ਕਿ ਜਿੱਥੇ ਮੈਂ ਛੱਡਿਆ ਸੀ ਕਿ ਕਿਸ ਤਰ੍ਹਾਂ ਮਹਾਰਾਜਾ ਸਾਹਿਬ ਦੇ ਰਾਜ ਵੇਲੇ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਜੋ ਹਾਲਾਤ ਬਣੇ, ਉਹਦੇ ਬਾਰੇ ਗੱਲ ਕਰ ਰਿਹਾ ਸੀ। ਉਹ ਹਾਲਾਤ ਕੁਝ ਇਸ ਤਰ੍ਹਾਂ ਦੇ ਬਣ ਗਏ ਸਨ ਕਿ ਅੰਗਰੇਜ਼ਾਂ ਦਾ ਕਬਜ਼ਾ ਹੋ ਗਿਆ ਸੀ ਔਰ ਇਹ ਨਹੀਂ, ਅੰਗਰੇਜ਼ਾਂ ਨੇ ਆਪਣਾ ਪ੍ਰਭਾਵ ਵੀ ਵਧਾਉਣਾ ਸ਼ੁਰੂ ਕਰ ਦਿੱਤਾ ਸੀ। ਕ੍ਰਿਸਚੀਅਨਿਟੀ ਫੈਲਾਉਣ ਦੇ ਲਈ ਪੂਰੇ ਜ਼ੋਰ ਨਾਲ ਉਹ ਲੱਗ ਗਏ ਔਰ ਸਾਡੀ ਭਾਸ਼ਾ, ਸਾਡੇ ਸੱਭਿਆਚਾਰ, ਈਵਨ ਸਾਡੇ ਗੁਰਦੁਆਰਿਆਂ ਦੇ ਮੈਨੇਜਮੈਂਟ ਵਿੱਚ ਵੀ ਉਹਨਾਂ ਨੇ ਦਖਲਅੰਦਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਆਪ ਜੀ ਨੂੰ ਸ਼ਾਇਦ ਪਤਾ ਹੀ ਹੈ ਕਿ ਇੱਕ ਵੇਲਾ ਇਹੋ ਜਿਹਾ ਆ ਗਿਆ ਜਦ ਕਿ ਸਭ ਗੁਰਦੁਆਰਿਆਂ ਦਾ ਮੈਨੇਜਮੈਂਟ ਜਿਹੜਾ ਸੀ, ਉਹਦੇ ਵਿੱਚ ਅੰਗਰੇਜ਼ਾਂ ਦੇ ਲਗਾਏ ਹੋਏ ਲੋਕ ਕੰਮ ਕਰ ਰਹੇ ਸੀ, ਜੋ ਬਾਅਦ 'ਚ ਮਹੰਤ ਅਸੀਂ ਜਿਹਨਾਂ ਨੂੰ ਕਹਿੰਦੇ ਰਹੇ ਹਾਂ। ਉਹ ਮਹੰਤਾਂ ਨੂੰ ਕੱਢਣਾ ਹੀ ਬੜਾ ਔਖਾ ਹੋ ਗਿਆ ਸੀ। ਤੋ ਇਹੋ ਜਿਹੇ ਹਾਲਾਤਾਂ ਵਿੱਚ ਇਹ ਜ਼ਰੂਰਤ ਸੀ ਕਿ ਸਿੱਖ ਅੱਗੇ ਆਉਣ ਔਰ ਅੱਗੇ ਆ ਕੇ ਆਪਣੇ ਇਸ ਸਭ ਦਾ ਜਿਹੜਾ ਸੁਧਾਰ, ਜਿਹੜਾ ਅੰਗਰੇਜ਼ਾਂ ਨੇ ਇੰਟਰਫੇਰੈਂਸ ਨੂੰ ਰੋਕਣ। ਸਿੱਖ ਹੀ ਨਹੀਂ, ਹਿੰਦੂਆਂ ਨੂੰ ਵੀ ਖਤਰਾ ਹੋ ਗਿਆ ਸੀ, ਮੁਸਲਮਾਨਾਂ ਨੂੰ ਵੀ ਹੋ ਗਿਆ ਸੀ। ਇਸ ਕਰਕੇ ਕਈ ਤਰ੍ਹਾਂ ਦੀ ਮੂਵਮੈਂਟ ਜਿਹੜੀਆਂ ਸੀ, ਸਾਰੇ ਧਰਮਾਂ ਵਾਲਿਆਂ ਦੀ ਸ਼ੁਰੂ ਹੋਈਆਂ। ਉਹ ਚਾਹੁੰਦੇ ਸੀ ਕਿ ਸਾਡੇ ਵਿੱਦਿਅਕ ਅਦਾਰੇ ਵਧਣ, ਸਾਡੀ ਵਿੱਦਿਅਕ ਪ੍ਰਣਾਲੀ ਆਪਣੀ ਹੋਵੇ, ਕਿਉਂਕਿ ਅੰਗਰੇਜ਼ਾਂ ਨੇ ਆਪਣਾ ਵਿੱਦਿਆ ਸਿਸਟਮ ਸ਼ੁਰੂ ਕਰ ਦੇਣਾ ਸੀ ਔਰ ਕਰ ਦਿੱਤਾ। ਅੰਗਰੇਜ਼ੀ ਪੜ੍ਹਾਉਣੀ ਸ਼ੁਰੂ ਕਰਤੀ, ਅੰਗਰੇਜ਼ੀ ਕਲਚਰ, ਅੰਗਰੇਜ਼ੀ ਸੱਭਿਆਚਾਰ ਲਿਆਉਣ ਦੀ ਕੋਸ਼ਿਸ਼ ਕਰ ਰਹੇ ਸਨ। ਤੋ ਜਿੱਥੇ ਮੁਸਲਮਾਨਾਂ ਵਿੱਚ ਅਹਿਮਦੀਆ ਮੂਵਮੈਂਟ, ਅਲੀਗੜ੍ਹ ਮੂਵਮੈਂਟ, ਇਹ ਸਭ ਮੂਵਮੈਂਟ ਸ਼ੁਰੂ ਹੋਈਆਂ ਤਾਂ ਕਿ ਕ੍ਰਿਸਚੀਅਨਿਟੀ ਦਾ ਪ੍ਰਭਾਵ ਜਿਹੜਾ ਉਹਨਾਂ ਦੇ ਬੱਚਿਆਂ ਤੇ, ਉਹਨਾਂ ਦੀ ਆਉਣ ਵਾਲੀ ਪੀੜ੍ਹੀ ਤੇ ਨਾ ਪਵੇ। ਇਸ ਲਈ ਹਿੰਦੂਆਂ ਨੇ ਬ੍ਰਹਮੋ ਸਮਾਜ ਵਾਲਿਆਂ ਨੇ ਆਪਣੀ ਮੂਵਮੈਂਟ ਸ਼ੁਰੂ ਕੀਤੀ। ਆਰੀਆ ਸਮਾਜ ਵਾਲੇ ਪੰਜਾਬ ਵਿੱਚ ਵੀ ਆ ਗਏ ਔਰ ਉਹਨਾਂ ਨੇ ਪੰਜਾਬ ਵਿੱਚ ਆ ਕੇ ਪ੍ਰਭਾਵ ਪਾਉਣਾ ਸ਼ੁਰੂ ਕਰਤਾ। ਸਿੱਖਾਂ ਨੂੰ ਉਹਨਾਂ ਤੋਂ ਵੀ ਖਤਰਾ ਹੋ ਗਿਆ, ਕਿਉਂਕਿ ਉਹਨਾਂ ਨੇ ਆ ਕੇ ਜਿਹੜਾ ਆਰੀਆ ਸਮਾਜ ਦੇ ਲੀਡਰ ਸੀ, ਉਹਨਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਸਿੱਖ ਧਰਮ ਤੇ ਹਿੰਦੂ ਧਰਮ ਦਾ ਇੱਕ ਹਿੱਸਾ ਹੀ ਹੈ। ਗੁਰੂ ਸਾਹਿਬ ਤੇ ਇੰਨੇ ਪੜ੍ਹੇ ਲਿਖੇ ਨਹੀਂ ਸਨ, ਇਸ ਕਰਕੇ ਉਹ ਵੇਦਾਂ ਵਗੈਰਾ, ਸ਼ਾਸਤਰਾਂ ਵਗੈਰਾ ਜਿਹੜਾ ਗਿਆਨ ਹੈ, ਉਹੀ ਜਿਹੜਾ ਹੈ ਸਿੱਖਾਂ ਨੂੰ ਵੀ ਮੰਨਣਾ ਪੈਂਦਾ ਹੈ। ਤੋ ਸਿੱਖਾਂ ਨੂੰ ਜਦ ਲੱਗਿਆ, ਸਾਡੇ ਲੀਡਰ, ਸਾਡੇ ਨੇਤਾਵਾਂ ਨੂੰ, ਜਿਹੜੇ ਕਿ ਉਸ ਵੇਲੇ ਬੜੇ ਚੰਗੇ ਲੀਡਰ ਸਨ, ਕਿ ਬਈ ਉਧਰ ਹਿੰਦੂ ਧਰਮ ਵਾਲੇ ਆਪਣਾ ਪ੍ਰਭਾਵ ਪਾਉਣ ਲੱਗ ਗਏ ਨੇ ਔਰ ਕ੍ਰਿਸਚੀਅਨਿਟੀ ਆਪਣਾ ਪ੍ਰਭਾਵ ਪਾ ਰਹੀ ਹੈ, ਤਾਂ ਉਹਨਾਂ ਨੂੰ ਲੱਗਿਆ ਕਿ ਬੜੀ ਜ਼ਰੂਰਤ ਹੈ ਕਿ ਕੋਈ ਨਾ ਕੋਈ ਅਸੀਂ ਇਹੋ ਜਿਹੀ ਆਰਗੇਨਾਈਜੇਸ਼ਨ ਬਣੇ ਜਿਹੜੀ ਕਿ ਇੱਕ ਮੂਵਮੈਂਟ ਸ਼ੁਰੂ ਕਰੇ, ਸਾਡੇ ਬੱਚਿਆਂ ਨੂੰ ਟ੍ਰੇਨਿੰਗ ਦੇਵੇ, ਪ੍ਰੇਰਿਤ ਪ੍ਰੇਰਨਾ ਦੇਵੇ, ਆਪਣੇ ਇਤਿਹਾਸ ਬਾਰੇ ਦੱਸੇ, ਆਪਣੇ ਸੱਭਿਆਚਾਰ ਬਾਰੇ ਦੱਸੇ, ਤਾਂ ਕਿ ਉਹ ਰਸਤੇ ਤੋਂ ਭਟਕ ਨਾ ਜਾਣ।
ਉਦੋਂ ਹੱਦ ਹੀ ਹੋ ਗਈ ਜਦੋਂ ਚਾਰ ਬੱਚੇ ਸਿੱਖਾਂ ਦੇ ਸਕੂਲ ਦੇ ਵਿੱਚੋਂ ਕ੍ਰਿਸਚਨ ਬਣ ਗਏ। ਫਿਰ ਤੇ ਜਦੋਂ ਇਹ ਜ਼ਰੂਰਤ ਬੜੀ ਮਹਿਸੂਸ ਹੋਈ, ਫਿਰ ਅੰਮ੍ਰਿਤਸਰ ਦੇ ਵਿੱਚ ਸਿੰਘ ਸਭਾ ਬਣਾਈ ਗਈ। ਉਹ ਜਿਹੜੀ ਸਿੰਘ ਸਭਾ ਬਣਾਈ ਗਈ ਅੰਮ੍ਰਿਤਸਰ ਵਿੱਚ, ਅਠਾਰਾਂ ਸੌ ਤਿਹੱਤਰ ਦੀ ਗੱਲ ਹੈ, ਉਹਦੇ ਵਿੱਚ ਜਿਹੜੇ ਮੁੱਖ ਸਥਾਪਕ ਸਨ ਉਹਨਾਂ ਸਰਦਾਰ ਠਾਕੁਰ ਸਿੰਘ ਸੰਧਾਵਾਲੀਆ, ਸਰਦਾਰ ਖੇਮ ਸਿੰਘ ਬੇਦੀ, ਗਿਆਨੀ ਗਿਆਨ ਸਿੰਘ ਵਰਗੇ ਬਹੁਤ ਅੱਛੇ ਆਗੂ ਸਨ, ਜਿਨ੍ਹਾਂ ਨੇ ਕਿ ਇਹ ਸਭਾ ਬਣਾਈ। ਔਰ ਉਹਨਾਂ ਨਾਲ ਕੰਮ ਇਹ ਸੀ, ਆਬਜੈਕਟਸ ਇਹ ਸੀ ਕਿ ਸਿੱਖ ਧਰਮ ਦੇ ਪ੍ਰਚਾਰ ਹਿੱਤ ਸਕੂਲ ਖੋਲ੍ਹੇ ਜਾਣ, ਰਸਾਲੇ ਛਾਪੇ ਜਾਣ, ਸਾਹਿਤ ਛਾਪਿਆ ਜਾਵੇ, ਤਾਂ ਕਿ ਸਿੱਖਾਂ ਦੇ ਵਿੱਚ, ਲੋਕਾਂ ਦੇ ਵਿੱਚ ਇਤਿਹਾਸ ਬਾਰੇ, ਉਹਦੇ ਬਾਰੇ ਜਾਣਕਾਰੀ ਵਧਾਈ ਜਾ ਸਕੇ। ਔਰ ਇਹ ਮੂਵਮੈਂਟ ਜਿਹੜੀ ਸੀ ਹੌਲੀ ਹੌਲੀ ਜ਼ੋਰ ਫੜ ਗਈ ਔਰ ਇਹਦਾ ਪ੍ਰਭਾਵ ਇਹ ਹੋਇਆ ਕਿ ਲਾਹੌਰ ਵਿੱਚ ਇੱਕ ਹੋਰ ਸਿੰਘ ਸਭਾ ਬਣ ਗਈ ਚਾਰ ਪੰਜ ਸਾਲਾਂ ਬਾਅਦ। ਜਿਹੜੀ ਲਾਹੌਰ ਦੇ ਵਿੱਚ ਸਿੰਘ ਸਭਾ ਬਣੀ, ਉਹਦੇ ਵਿੱਚ ਜਿਹੜੇ ਜਿਹੜੇ ਸਾਡੇ ਲੀਡਰ ਸਨ, ਉੱਘੇ ਲੀਡਰ ਸਨ, ਉਹਨਾਂ ਦੇ ਵਿੱਚ ਪ੍ਰਧਾਨ ਜਿਹੜੇ ਉੱਥੇ ਬਣੇ ਦੀਵਾਨ ਬੂਟਾ ਸਿੰਘ ਜੀ, ਉਹ ਪ੍ਰਧਾਨ ਬਣੇ, ਸਰਦਾਰ ਗੁਰਮੁਖ ਸਿੰਘ ਜੀ ਸੈਕਟਰੀ ਬਣੇ ਔਰ ਉਹਦੇ ਹੋਰ ਜਿਹੜੇ ਸਨ ਨੇਤਾ ਸਨ ਉੱਥੇ, ਰਾਮ ਸਿੰਘ ਜੀ ਸਨ, ਕਰਮ ਸਿੰਘ ਜੀ ਸਨ, ਹਰਸ਼ਾ ਸਿੰਘ ਜੀ ਸਨ, ਇਹ ਸਾਰਿਆਂ ਨੇ ਬਣਾ ਲਈ। ਭਾਵੇਂ ਦੋਨੋਂ ਸਿੰਘ ਸਭਾਵਾਂ ਦੇ ਵਿੱਚ ਆਪਸੀ ਕੁਝ ਭਿੰਨ ਭੇਦ ਵੀ ਸਨ, ਲੇਕਿਨ ਆਸ਼ਾ ਇੱਕੋ ਹੀ ਸੀ ਕਿ ਆਪਣੇ ਧਰਮ ਦੇ ਪ੍ਰਚਾਰ ਨੂੰ ਵਧਾਉਣਾ। ਇਸ ਕਰਕੇ ਉਸ ਮੂਵਮੈਂਟ ਦੇ ਨਾਲ ਹੋਰ ਕਈ ਜਗ੍ਹਾ ਤੇ ਵੀ ਹੌਲੀ ਹੌਲੀ ਜਿਹੜੀਆਂ ਸੀ ਸਿੰਘ ਸਭਾਵਾਂ ਬਣਨੀਆਂ ਸ਼ੁਰੂ ਹੋਈਆਂ। ਥੋੜ੍ਹੇ ਸਾਲਾਂ ਵਿੱਚ ਸੌ ਤੋਂ ਜ਼ਿਆਦਾ ਸਿੰਘ ਸਭਾਵਾਂ ਹੋ ਗਈਆਂ ਕਈ ਇਲਾਕਿਆਂ ਵਿੱਚ। ਔਰ ਉਹਦਾ ਪ੍ਰਭਾਵ ਕੀ ਪਿਆ ਕਿ ਉਹਨਾਂ ਨੇ ਸਾਹਿਤ ਛਾਪਣਾ ਸ਼ੁਰੂ ਕੀਤਾ, ਬਹੁਤ ਸਾਰਾ ਸਾਹਿਤ ਲਿਖਿਆ ਜਾਣ ਲੱਗਿਆ, ਵੰਡਿਆ ਜਾਣ ਲੱਗਿਆ, ਕਈ ਸਕੂਲ ਖੁੱਲ੍ਹ ਗਏ। ਆਪ ਦੇਖੋ ਕਿ ਖਾਲਸਾ ਕਾਲਜ, ਜੋ ਕਿ ਇੰਡੀਆ ਦਾ ਇੱਕ ਪ੍ਰੈਸਟੀਜੀਅਸ ਕਾਲਜ ਹੀ ਹੈ ਅੰਮ੍ਰਿਤਸਰ ਵਾਲਾ, ਔਰ ਪ੍ਰੈਸਟੀਜੀਅਸ ਬਿਲਡਿੰਗ ਵੀ ਹੈ, ਉਹ ਵੀ ਇਸ ਸਿੰਘ ਸਭਾਵਾਂ ਦੀ ਮੂਵਮੈਂਟ ਦੇ ਕਾਰਨ ਵੀ ਹੋਂਦ ਵਿੱਚ ਆਇਆ। ਤੋ ਜਦੋਂ ਫਿਰ ਪ੍ਰਭਾਵ ਇੰਨਾ ਵਧਿਆ ਤਾਂ ਸਿੰਘਾਂ ਨੇ ਫਿਰ ਹੌਲੀ ਹੌਲੀ ਆਪਣਾ ਸਾਰੇ ਜਗ੍ਹਾ ਦੇ ਪ੍ਰਚਾਰ ਦਾ ਰੁਖ ਕੀਤਾ, ਤਾਂ ਬਾਕੀ ਧਰਮ ਵਾਲੇ ਜਿਹੜੇ ਸੀ ਉਹਨਾਂ ਨੇ ਆਪਣੇ ਪ੍ਰਚਾਰ ਸ਼ੁਰੂ ਕਰਤੇ ਤੇ ਹਿੰਦੂ ਧਰਮ ਨਾਲ ਵੀ ਜਿਹੜਾ ਉਹਨਾਂ ਦਾ ਪ੍ਰਚਾਰ ਸੀ ਆਰਿਆ ਸਮਾਜ ਦਾ, ਉਹਨੂੰ ਵੀ ਅਸੀਂ ਕੱਟਣਾ ਸ਼ੁਰੂ ਕੀਤਾ ਕਿ ਹਿੰਦੂ ਧਰਮ ਦਾ ਹਿੱਸਾ ਸਿੱਖ ਨਹੀਂ ਹਨ, ਸਿੱਖ ਅਲੱਗ ਆਪਣੇ ਆਪ ਵਿੱਚ ਇੱਕ ਅਲੱਗ ਹੋਂਦ ਰੱਖਦੇ ਹਨ। ਸਿੱਖ ਜਿਹੜੇ ਨੇ ਉਹਨਾਂ ਦੀ ਇੱਕ ਆਪਣੀ ਹੋਂਦ ਹੈ। ਗੁਰੂ ਸਾਹਿਬ ਨੇ ਜੋ ਪ੍ਰਚਾਰ ਕੀਤਾ, ਜੋ ਆਦਰਸ਼ ਦੱਸੇ ਹਨ, ਜੋ ਸਭ ਸਿੱਖਿਆਵਾਂ ਦਿੱਤੀਆਂ ਹਨ, ਉਹ ਵੇਦਾਂ ਤੋਂ ਭਿੰਨ ਵੀ ਹਨ। ਉਹ ਵੇਦਾਂ ਦਾ ਖੰਡਨ ਨਹੀਂ ਕਰਦੀਆਂ, ਲੇਕਿਨ ਵੇਦਾਂ ਤੋਂ ਅਲੱਗ ਨੇ ਕਈ ਜਗ੍ਹਾ ਤੇ, ਔਰ ਅਸੀਂ ਉਹਨਾਂ ਨੂੰ ਮੰਨਣਾ ਹੈ। ਇਸ ਕਰਕੇ ਹਿੰਦੂ ਧਰਮ ਤੋਂ ਥੋੜ੍ਹਾ ਅਲੱਗ ਆ ਅਸੀਂ। ਇਹ ਪ੍ਰਚਾਰ ਜਿਹੜਾ ਸੀ ਹੋਣਾ ਸ਼ੁਰੂ ਹੋ ਗਿਆ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਵੀ ਸਿੰਘ ਸਭਾ ਮੂਵਮੈਂਟ ਜਿਹੜੀ ਸ਼ੁਰੂ ਹੋਈ ਉਹ ਆਪਣੇ ਆਪ ਵਿੱਚ ਯੂਨੀਕ ਕਿੱਦਾਂ ਸੀ, ਅਨੋਖਾਪਨ ਉਹਦਾ ਕੀ ਸੀ? ਹੋਰ ਵੀ ਤੇ ਮੂਵਮੈਂਟ ਸ਼ੁਰੂ ਹੋਈਆਂ ਸੀ, ਹਿੰਦੂ ਧਰਮ ਦੀਆਂ ਵੀ ਸ਼ੁਰੂ ਹੋਈਆਂ, ਇਸਲਾਮ ਦੀਆਂ ਵੀ ਸ਼ੁਰੂ ਹੋਈਆਂ, ਇਹ ਅਨੋਖਾਪਨ, ਇਹਨਾਂ 'ਚ ਅਨੋਖਾਪਨ ਕੀ ਖਾਸ ਸੀ?
ਇਹਨਾਂ ਦਾ ਅਨੋਖਾਪਨ ਇਹ ਸੀ ਕਿ ਜਿਹੜੀਆਂ ਸਿੰਘ ਸਭਾਵਾਂ ਬਣੀਆਂ, ਸਿੰਘ ਸਭਾ ਮੂਵਮੈਂਟ ਸ਼ੁਰੂ ਹੋਈ, ਉਹਦਾ ਪ੍ਰਭਾਵ ਇਹ ਹੋਇਆ ਕਿ ਆਖਿਰ ਦੇ ਵਿੱਚ ਸਿੰਘ ਸਭਾ ਮੂਵਮੈਂਟ ਦੇ ਵਿੱਚ ਕਈ ਇਹੋ ਜਿਹੇ ਇੰਸਟੀਟਿਊਸ਼ਨ ਬਣ ਗਏ, ਜਿਹੜਾ ਮੈਂ ਦੱਸਿਆ ਖਾਲਸਾ ਕਾਲਜ। ਹੁਣ ਸਕੂਲ ਕਾਲਜ ਹੋਰਾਂ ਨੇ ਵੀ ਬਣਾਏ, ਡੀਏਵੀ ਸਕੂਲ ਵੀ ਹੋਂਦ ਵਿੱਚ ਆਏ ਔਰ ਮੁਸਲਮਾਨਾਂ ਨੇ ਵੀ ਸਕੂਲ ਬਣਾਏ, ਆਪਣੇ ਮਦਰਸੇ ਬਣਾਏ, ਲੇਕਿਨ ਜੋ ਸਿੱਖ ਸਿੱਖਾਂ ਨੇ ਬਣਾਏ ਇੰਸਟੀਟਿਊਸ਼ਨ, ਉਹਨਾਂ ਵਿੱਚ ਇੱਕ ਇੰਸਟੀਟਿਊਸ਼ਨ ਇੱਕ ਇਹ ਵੀ ਹੋਂਦ ਚ ਆਇਆ ਜਿਹੜਾ ਜਿਹਦਾ ਨਾਮ ਸੀ ਪੰਜਾਬ ਐਂਡ ਸਿੰਧ ਬੈਂਕ। ਉਹ ਅੰਮ੍ਰਿਤਸਰ ਤੋਂ ਸ਼ੁਰੂ ਹੋਇਆ। ਉਹਨੂੰ ਬਣਾਉਣ ਵਾਲਿਆਂ ਵਿੱਚ ਵੀ ਭਾਈ ਵੀਰ ਸਿੰਘ ਵਰਗੇ ਸਾਹਿਤਕਾਰ ਵੀ ਸਨ, ਤਰਲੋਚਨ ਸਿੰਘ ਵਰਗੇ ਸਨ ਔਰ ਇਹ ਸਾਰੇ ਜਿਹੜੇ ਲੀਡਰ ਸਨ, ਇਹਨਾਂ ਨੇ ਪੰਜਾਬ ਐਂਡ ਸਿੰਧ ਬੈਂਕ ਨੂੰ ਹੋਂਦ 'ਚ ਲਿਆਂਦਾ, ਕਿਉਂਕਿ ਉਹਨਾਂ ਨੇ ਦੇਖਿਆ ਕਿ ਇਕੱਲੀ ਐਜੂਕੇਸ਼ਨ ਹੀ ਨਹੀਂ, ਸਿੱਖਾਂ ਦੀ ਜਿਹੜੀ ਇਕਨੋਮੀ ਹੈ ਉਹ ਵੀ ਪ੍ਰਭਾਵਿਤ ਹੋ ਗਈ ਸੀ। ਉਹਨਾਂ ਨਾਲ ਜਿਹੜਾ ਜਿਹੜੀ ਜਿਹੜਾ ਉਹਨਾਂ ਦਾ ਇਕਨੋਮੀ ਦਾ ਸਿਸਟਮ ਹੈ ਉਹ ਵੀ ਪ੍ਰਭਾਵਿਤ ਹੋ ਗਿਆ, ਕਿਉਂਕਿ ਅੰਗਰੇਜ਼ਾਂ ਨੇ ਇਸ ਤਰੀਕੇ ਨਾਲ ਅੰਗਰੇਜ਼ ਬਣਾਉਣਾ ਸ਼ੁਰੂ ਕਰਤਾ, ਉਹਨਾਂ ਨੂੰ ਕ੍ਰਿਸਚਨ ਬਣਾਉਣਾ ਸ਼ੁਰੂ ਕਰਤਾ ਕਿ ਉਧਰ ਅਟਰੈਕਟ ਹੋਣ। ਤੋ ਜਿਹੜਾ ਪੰਜਾਬ ਐਂਡ ਸਿੰਧ ਬੈਂਕ ਸੀ ਉਹਦੇ ਬਾਰੇ ਔਰ ਇਹਦਾ ਕੀ ਪ੍ਰਭਾਵ ਹੋਇਆ ਔਰ ਜਿਹੜਾ ਹੋਰ ਇਹਦਾ ਕੀ ਸਾਡੇ ਜਿਹੜੇ ਨਿਆਰਾਪਨ ਸੀ ਜੁੜਿਆ ਸੀ, ਉਹਦੇ ਬਾਰੇ ਮੈਂ ਆਪਣੀ ਅਗਲੀ ਪੋਸਟ ਗੱਲ ਕਰਾਂਗਾ। ਤਦ ਤੱਕ ਤੁਸੀਂ ਮੈਨੂੰ ਇਜਾਜ਼ਤ ਦਿਓ ਔਰ ਸਾਡੀ ਜਿਹੜੀ ਪੋਸਟ ਅਸੀਂ ਉਹਨੂੰ ਲਾਈਕ ਕਰਦੇ ਰਹਿਣਾ ਔਰ ਅਸੀਂ ਜਿਹੜਾ ਸਾਡਾ ਸਬਸਕ੍ਰਾਈਬ ਕਰਨਾ ਚੈਨਲ ਨੂੰ, ਚੈਨਲ ਦਾ ਨਾਮ ਹੈ Uniqueness of Sikhism. ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।